ਫਿਰ ਆਪਾਂ ਗੁਰੂ ਦੀ ਸ਼ਰਨ ਵਿੱਚ ਜਾਂਦੇ ਹਾਂ, ਨੌ ਦਰਾਂ ਨੂੰ ਛੱਡਦੇ ਹਾਂ ਤੇ ਦਸਵਾਂ ਖੁੱਲਦਾ ਆ। ਨੌ ਦਰ ਠਾਕੇ ਧਾਵਤ ਰਹਾਏ, ਦਸਵੇਂ ਨਿਜ ਘਰ ਵਾਸਾ ਪਾਏ। ਉੱਥੇ ਅਨਹਦ ਸ਼ਬਦ ਵੱਜੇ ਦਿਨ ਰਾਤੀ, ਗੁਰਮਤੀ ਸ਼ਬਦ ਸੁਣਾ ਬਣਿਆ। ਦਸਵੇਂ ਘਰ ਦੀ ਨਿਸ਼ਾਨੀ ਆ, ਜਦੋਂ ਪ੍ਰਵੇਸ਼ ਹੋਵੋਗੇ ਉੱਥੇ ਅਨਹਦ ਵਾਜੇ, ਅਨਹਦ ਧੁਨਾ, ਅਨਹਦ ਰਾਗ ਪ੍ਰਗਟ ਨੇ। ਉੱਥੇ ਪ੍ਰਕਾਸ਼ ਹੀ ਪ੍ਰਕਾਸ਼ ਹੈ, ਅੰਨ ਭਾਉ ਪ੍ਰਕਾਸ਼, ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਪ ਸਾਹਿਬ ਦੀ ਬਾਣੀ 'ਚ ਕਹਿੰਦੇ ਨੇ, ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿੰਜੇ, ਰੂਪ ਰੰਗ ਅਰ ਰੇਖ ਭੇ ਕੋ ਕਹਿ ਨਾ ਸਕਤ ਕੇ ਅਚਲ ਮੂਰਤ ਅੰਨ ਭਾਉ ਪ੍ਰਕਾਸ਼। ਅੰਨ ਭਾਉ ਪ੍ਰਕਾਸ਼ ਜਿਹੜਾ ਮਿਣਿਆ ਨਹੀਂ ਜਾ ਸਕਦਾ, ਗਿਣਿਆ ਨਹੀਂ ਜਾ ਸਕਦਾ, ਨਾਪਿਆ ਨਹੀਂ ਜਾ ਸਕਦਾ, ਇੰਨਾ ਪ੍ਰਕਾਸ਼ ਜਿਹੜਾ ਹੈ ਸਾਡਾ ਮੂਲ ਹੈ, ਜਿਹਨੂੰ ਜੜ ਕਹਿਤਾ, ਮੂਲ ਸਾਡਾ, ਸਾਡਾ ਮਾਤਾ ਪਿਤਾ ਬ੍ਰਹਮ, ਉਹਦੇ ਵਿੱਚੋਂ ਹੀ ਇਹ ਸਾਰਾ ਖੇਡ ਪ੍ਰਗਟ ਹੋਇਆ।
ਜੀ।
ਜੋ ਖੰਡ ਬ੍ਰਹਿਮੰਡ ਤੁਸੀਂ ਦੇਖਦੇ ਇਹਨਾਂ ਅੱਖਾਂ ਦੁਆਰਾ, ਚੰਦ ਸੂਰਜ ਸਿਤਾਰੇ ਦੇਖ ਰਹੇ ਆ, ਜਿੰਨੇ ਆਕਾਰ ਦੇਖ ਰਹੇ ਆ, ਇਹ ਸਾਰੇ ਉਸ ਬ੍ਰਹਮ ਦੇ ਵਿੱਚੋਂ।
ਜੀ। ਜੀ।
ਉਹਨੂੰ ਬ੍ਰਹਮ ਸੱਚ ਅਸੀਂ ਆਪ ਜਿੱਦਾਂ ਜਿੱਦਾਂ ਦੀ ਰਾਜ ਵਿੱਚ ਅਸੀਂ ਰਹਿ ਰਹੇ ਸੀ, ਜਿੱਦਾਂ ਦੀ ਭਾਸ਼ਾ ਸੀ ਉੱਥੇ, ਜਿੱਦਾਂ ਅਸੀਂ ਪੰਜਾਬੀ ਹਾਂ ਤੇ ਅਸੀਂ ਵਾਹਿਗੁਰੂ ਕਿਹਾ।
ਜੀ।
ਜਿੱਥੇ ਦੇ ਭਗਤ ਜਨ ਸੀਗੇ ਉੱਥੇ ਕਿਸੇ ਨੇ ਰਾਮ ਕਹਿ ਦਿੱਤਾ, ਕਿਸੇ ਨੂੰ ਗੋਪਾਲ ਕਹਿ ਦਿੱਤਾ, ਕਿਸੇ ਨੂੰ ਬ੍ਰਹਮ ਕਹਿ ਦਿੱਤਾ, ਕਿਸੇ ਨੇ ਸੱਚ ਕਹਿ ਦਿੱਤਾ, ਕਿਸੇ ਨੇ ਗੋਡ ਕਹਿ ਦਿੱਤਾ। ਬੇਅੰਤ ਨਾਮ ਮਾਲਕ ਨੂੰ ਯਾਦ ਕਰਨ ਲਈ ਪ੍ਰੇਮ 'ਚ ਜਿਨ੍ਹਾਂ ਨੇ ਰੱਖੇ ਤੇ ਉਹਨੂੰ ਬ੍ਰਹਮ ਨੂੰ ਬੁਲਾਇਆ।
ਹੂੰ।
ਜਦੋਂ ਫਿਰ ਉਹਨਾਂ ਨੇ ਜਪਣਾ ਸ਼ੁਰੂ ਕੀਤਾ, ਸਿਮਰਨ ਕੀਤਾ, ਕਰਦੇ ਕਰਦੇ ਫਿਰ ਅਭਿਆਸ ਕਰਦੇ ਗੁਰੂ ਦੀ ਮੱਤ ਦੇ ਨਾਲ ਦੋ ਸਿਰਿਆਂ ਦਾ ਪਤਾ ਲੱਗਾ।
ਜੀ।
ਉਹ ਦੋ ਸਿਰੇ ਕਿਹੜੇ ਆ? ਹੁਣ ਆਪਾਂ ਪੜ੍ਹਦੇ ਹਾਂ, ਦੋਹਾਂ ਸਿਰਿਆਂ ਕਾ ਆਪ ਸੁਆਮੀ।
ਹੂੰ।
ਸੁਆਮੀ ਕਹਿੰਦੇ ਅਕਾਲ ਪੁਰਖ, ਅਕਾਲ ਜਿਹੜਾ ਸਮੇਂ ਤੋਂ ਪਰੇ ਆ।
ਜੀ। ਜੀ।
ਆ ਜਿਹੜਾ ਸੰਸਾਰ ਹੈ ਸਮੇਂ ਦੇ ਵਿੱਚ ਹੈ, ਸਮੇਂ ਦੇ ਨਾਲ ਚੱਲਦਾ, ਉਹ ਸਮੇਂ ਤੋਂ ਬਾਹਰ ਹੈ ਅਕਾਲ ਪੁਰਖ।
ਜਿਹੜਾ ਸਮੇਂ ਤੋਂ ਜੀ।
ਤੇ ਉਹ ਵਾਹਿਗੁਰੂ ਨੂੰ ਮਿਲਣ ਵਾਸਤੇ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਫਿਰ ਸੰਤਾਂ ਭਗਤਾਂ ਨੇ ਖੋਜ ਕੀਤੀ ਕਿ ਦੋ ਸਿਰੇ ਨੇ ਆਪਣੇ ਅੰਦਰ, ਦੋਹਾਂ ਸਿਰਿਆਂ ਕਾ ਆਪ ਸੁਆਮੀ ਖੇਲੇ ਬਿਕਸੇ ਅੰਤਰਜਾਮੀ।
ਜੀ।
ਇੱਕ ਸਿਰਾ ਹੈ ਨਾਭ ਘਾਟ, ਜਿਹਨੂੰ ਮੋਹਲੇ ਧਾਰ ਕਹਿੰਦੇ ਨੇ, ਇਹ ਚੱਕਰ ਮੋਹਲੇ ਧਾਰ ਹੈ, ਆ ਨਾਭ ਘਾਟ।
ਜੀ।
ਇੱਕ ਮੋਹਲੇ ਧਾਰ ਹੈ, ਇੱਕ ਦੋ ਨੇਤਰਾਂ ਦੇ ਵਿਚਕਾਰ ਦਾ ਸਥਾਨ ਹੈ ਜਿੱਥੇ ਐਨਕ ਦੀ ਟੇਕ ਲੱਗਦੀ ਹੈ।
ਜੀ। ਜੀ।
ਵਿਚਕਾਰ ਹੈ ਭਵਸਾਗਰ, ਕਿਉਂਕਿ ਇੱਥੇ ਆਪਣੇ ਜਿੱਥੇ ਨਾਸਕਾ ਉੱਪਰ ਜਾ ਕੇ ਨਾ ਇੱਥੇ ਸ਼ਰਾਖ ਹੈ, ਨਾਸਕਾ ਰਾਹੀਂ ਸਵਾਸ ਜਾਂਦੇ ਅੰਦਰ, ਇੱਥੇ ਅੰਦਰ ਟਰਨ ਕਰ ਜਾਂਦੇ ਆ, ਅੰਦਰ ਨੂੰ ਮੁੜ ਆਉਂਦੇ ਆ।
ਜੀ।
ਕੁਝ ਆਪਣੇ ਫੇਫੜਿਆਂ ਨੂੰ ਪਾਉਣ ਚਲੇ ਜਾਂਦੀ ਹੈ, ਕੁਝ ਇੱਥੇ ਨਾਭ ਘਾਟ ਤੇ ਆ ਜਾਂਦੀ ਹੈ।
ਜੀ।
ਕਿਉਂਕਿ ਸਤਿਗੁਰ ਕਹਿ ਰਹੇ ਨੇ, ਨਾਭ ਪਵਨ ਘਰ ਆਸਣ ਵੈਸੋ, ਗੁਰਮੁਖ ਖੋਜਤ ਤਤ ਲਹੇ। ਤੇ ਨਾਭ ਇੱਥੇ ਪੌਣ ਸਰਕਲ ਕੱਟਦੀ ਹੈ, ਇਸ ਤਰ੍ਹਾਂ ਇੱਥੇ ਆ ਕੇ ਸਰਕਲ ਕੱਟਦੀ ਹੈ ਨਾਭ ਘਾਟ ਤੇ। ਤੇ ਇੱਥੇ ਕਹਿੰਦੇ ਤੁਸੀਂ ਆਸਣ ਲਾ ਕੇ ਬਹਿਣਾ ਆ ਸੁਰਤੀ ਦੁਆਰਾ।
ਇਹ ਮਾਰਗ ਬਾਬਾ ਕਬੀਰ ਜੀ ਨੇ ਤੈਅ ਕੀਤਾ, ਇਹਨੂੰ ਪੱਛਮ ਵਾਲਾ ਮਾਰਗ ਕਹਿੰਦੇ ਨੇ।
ਜੀ।
ਇਹ ਪੱਛਮ ਵਾਲਾ ਮਾਰਗ ਹੈ। ਕੁ ਜਿੱਦਾਂ ਆਪਣੇ ਦਿਸ਼ਾਵਾਂ ਆ ਕਿ ਇੱਧਰ ਦੱਖਣ ਹੈ, ਇੱਧਰ ਪੂਰਬ ਹੈ, ਇੱਧਰ ਪੱਛਮ ਹੈ, ਇੱਧਰਲੇ ਪਾਸੇ ਉੱਤਰ ਹੈ।
ਪੂਰਬ ਹੈ ਜੀ, ਉੱਤਰ ਹੈ ਜੀ।
ਇਸੇ ਤਰ੍ਹਾਂ ਜੋ ਬ੍ਰਹਿਮੰਡ ਦੇਖ ਰਹੇ ਹੋ ਸਾਡੇ ਅੰਦਰ ਵੀ ਹੈ।
ਹੂੰ।
ਇਹ ਬਾਬਾ ਕਬੀਰ ਜੀ ਨੇ ਮਾਰਗ ਤੈਅ ਕੀਤਾ। ਇਹ ਵਿਆਹ ਦਾ ਮਾਰਗ ਹੈ, ਅੰਦਰ ਦੀਆਂ ਲਾਵਾਂ ਦਾ ਹੀ ਮਾਰਗ ਹੈ, ਸ਼ਬਦ ਤੇ ਸੁਰ ਦੀਆਂ ਲਾਵਾਂ।
ਹੂੰ।
ਇਹ ਬਾਬਾ ਕਬੀਰ ਜੀ ਨੇ ਤੈਅ ਕੀਤਾ। ਇਹਨੂੰ ਕਹਿੰਦੇ ਕਹਿ ਕਬੀਰ ਮੋਹਿ ਵਿਆਹੇ ਚਲੇ ਹੈ ਪੁਰਖ ਏਕ ਭਗਵਾਨਾ। ਬਾਬਾ ਕਬੀਰ ਜੀ ਇਹਨੂੰ ਮੇਰਡੰਡ ਵੀ ਕਹਿ ਦਿੱਤਾ। ਇੱਥੋਂ ਫਿਰ ਬਾਬਾ ਕਬੀਰ ਜੀ ਨੂੰ ਮਾਲਕ ਸ਼ਬਦ ਰੂਪ ਦੇ ਵਿੱਚ ਵਿਆਹੁਣ ਵਾਸਤੇ ਆਉਂਦੇ ਨੇ।
ਹੂੰ।
ਸ਼ਬਦ ਗੱਜਦਾ ਹੈ, ਜਿਹਨੂੰ ਮਹਾਰਾਜ ਬਾਣੀ ਚ ਕਹਿੰਦੇ ਤਨ ਰੈਣੀ ਮਨ ਪੁਨਰਪ ਕਰਹੁ ਪੰਚੋ ਤਤ ਬਰਾਤੀ, ਰਾਮ ਰਾਏ ਸੋ ਭਾਵਰ ਲਾਇਓ ਆਤਮ ਤੇ ਰੰਗ ਰਾਤੀ, ਗਾਉਰੀ ਗਾਉਰੀ ਦੁਲਹਨੀ ਮੰਗਲ ਚਾਰਾ, ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ, ਨਾਭ ਕਮੱਲੇ ਬੇਦੀ ਰਚਲੈ ਬ੍ਰਹਮ ਗਿਆਨ ਉਜਾਰਾ, ਰਾਮ ਰਾਏ ਸੋ ਦੂਲੋ ਉਪਾਇਓ ਅਸਬਟ ਭਾਗ ਹਮਾਰਾ, ਸੁਰ ਨਰ ਮੁਨ ਜਨ ਕੋਤਕ ਆਏ ਕੋੜ ਤੇਤੀ ਸੁਜਾਨਾ, ਕਹਿ ਕਬੀਰ ਮੋਹੇ ਵਿਆਹੇ ਚਲੇ ਹੈ ਪੁਰਖ ਏਕ ਭਗਵਾਨਾ।
ਹੂੰ। ਜੀ। ਜੀ।
ਜਿਹਨੂੰ ਬੇਦੀ ਦੇ ਫੇਰੇ ਅੱਗੇ ਹੁੰਦੇ ਸੀ, ਸੱਤ ਲਾਵਾਂ ਕੀਤੀਆਂ ਜੀ ਅਗਨ ਦੇ ਕੁੰਡ ਦੇ ਦੁਆਲੇ, ਵੇਦ ਪੜ੍ਹੇ ਜਾਂਦੇ ਸੀ।
ਜੀ। ਜੀ।
ਇਸ ਤਰ੍ਹਾਂ ਹੀ ਜਿੱਥੇ ਆਪਣੇ ਨਾਭ ਘਾਟ ਹੈ, ਇੱਥੇ ਬ੍ਰਹਮ ਅਗਨ ਹੈ।
ਜੀ।
ਬ੍ਰਹਮ ਅਗਨ ਜਿਹੜੀ ਸੁਖਮਨ ਨਾੜੀ ਜਦੋਂ ਇੱਧਰ ਥੱਲੇ ਵਾਲੇ ਪਾਸੇ ਖੁੱਲਦੀ ਨਾ, ਸ਼ਬਦ ਦਾ ਅਭਿਆਸ ਕਰਦੇ ਇਸ ਆਸਣ ਲਾਉਂਦੇ ਆ, ਇੱਥੇ ਆਪਣੇ ਪ੍ਰਕਾਸ਼ ਨਿਕਲਦਾ। ਪੰਜ ਛੇਕ ਨੇ ਸੁਖਮਨ ਨਾੜੀ ਦੇ ਅੰਦਰ, ਤਿੰਨ ਨਾੜੀਆਂ ਆਪਣੇ ਅੰਦਰ, ਈੜਾ, ਪਿੰਗਲਾ ਔਰ ਸੁਖਮਨਾ। ਤਿੰਨ ਨਾੜੀਆਂ ਇੱਥੇ ਆ ਕੇ ਇਕੱਠੀਆਂ ਹੁੰਦੀਆਂ ਨੇ, ਤਿੰਨ ਨਾੜੀਆਂ ਇੱਥੇ ਮਿਲਦੀਆਂ ਨੇ।
ਜੀ।
ਜਦੋਂ ਇੱਥੇ ਸੰਗਮ ਹੁੰਦਾ, ਸ਼ਬਦ ਦਾ ਦਬਾਅ ਪੈਂਦਾ, ਅਭਿਆਸ ਕਰਦੇ ਵਾਹਿਗੁਰੂ ਵਾਹਿਗੁਰੂ।
ਜੀ।
ਜਦੋਂ ਸੂਖਸ਼ਮ ਨਾੜੀ ਜਿਹੜੀ ਹੈ ਉਹ ਖੁੱਲਦੀ ਹੈ, ਕਿਉਂਕਿ ਜਦੋਂ ਮਾਤਾ ਦੇ ਗਰਭ ਵਿੱਚ ਨਾੜੂਆ ਕੱਟਿਆ ਜਾਂਦਾ, ਸ਼ਬਦ ਗੁਪਤ ਹੋ ਜਾਂਦਾ।
ਜੀ।
ਠੀਕ ਹੈ ਜੀ, ਦਸਮ ਦਵਾਰ ਜਿਹੜਾ ਬੰਦ ਹੋ ਜਾਂਦਾ, ਨੌ ਦੁਆਰੇ ਪ੍ਰਗਟ ਹੋ ਜਾਂਦੇ ਆ, ਅਸੀਂ ਬਾਹਰ ਮੁਖੀ ਹੋ ਜਾਂਦੇ ਆ, ਸ਼ਬਦ ਬੰਦ, ਸ਼ਬਦ ਦਾ ਭੇਦ ਬੰਦ ਹੋ ਜਾਂਦਾ, ਸ਼ਬਦ ਨਾਲ ਮਨ ਜੁੜਿਆ ਹੁੰਦਾ।
ਬਿਲਕੁਲ। ਜੀ।
ਇੱਥੇ ਫਿਰ ਸ਼ਬਦ ਦੇ ਦਬਾਅ ਦੇ ਨਾਲ ਫਿਰ ਸੁਖਮਨ ਫਿਰ ਹਰਕਤ ਵਿੱਚ ਆਉਂਦੀ ਹੈ, ਹਿਲਦੀ ਹੈ, ਉਹ 'ਚ ਹਿਲਜੁਲ ਹੁੰਦੀ ਹੈ।
ਜੀ।
ਜਦੋਂ ਹਿਲਜੁਲ ਹੁੰਦੀ ਹੈ, ਇਸ ਤਰ੍ਹਾਂ ਪੰਜ ਛੇ ਖੁੱਲ੍ਹਦੇ ਨੇ, ਸੁਖ ਬਾਲ ਤੋਂ ਬਰੀਕ ਨੇ, ਤੇ ਇੱਦਾਂ ਜਦੋਂ ਖੁੱਲ੍ਹਦੇ ਨੇ ਤੇ ਉਹਦੇ ਵਿੱਚ ਜੈ ਝਿਲਕ ਮਿਲਕਾਰ ਦਸੰਤਾ ਤੇ ਅਨਹਦ ਸ਼ਬਦ ਬਜੰਤਾ, ਝਿਲ ਮਿਲ ਹੁੰਦੀ ਹੈ।
ਹੂੰ।
ਜਿਸ ਤਰ੍ਹਾਂ ਜਹਾਜ਼ ਲੰਘਦੇ ਰਾਤ ਨੂੰ, ਆਵਾਜ਼ ਵੀ ਆਉਂਦੀ ਹੈ ਤੇ ਉਹਦੇ ਲਾਈਟਾਂ ਵੀ ਜਗਦੀਆਂ, ਇਸ ਤਰ੍ਹਾਂ ਆਪਾਂ ਨੂੰ ਆਪਣੇ ਅੰਦਰ ਝਿਲ ਮਿਲ ਦਿਖਾਈ ਦਿੰਦੀ ਹੈ।
ਜੀ। ਜੀ।
ਤੇ ਇਹਨੂੰ ਫਿਰ ਜਦੋਂ ਖੁੱਲ੍ਹਦੀ ਹੈ, ਸ਼ਬਦ ਇੱਥੇ ਗੱਜਦਾ, ਆ ਕੇ ਮਹਾਰਾਜ ਬੋਲਦੇ ਨੇ।
ਗੱਜਦਾ।
ਹਾਂ, ਗੁਰਸ਼ਬਦੀ ਗੋਬਿੰਦ ਗੱਜਿਆ, ਗੱਜਦੇ ਨੇ ਜਿੱਦਾਂ ਬੱਦਲ ਗਾ।
ਡਰ ਲੱਗਦਾ ਉਹਦਾ।
ਹਾਂ, ਪਹਿਲੀ ਜੀ ਪਹਿਲੀ ਅਵਸਥਾ ਵਿੱਚ ਪਹਿਲਾਂ ਡਰਦਾ ਇੱਥੇ, ਭੈ ਦੇ ਵਿੱਚ ਆ ਜਾਂਦਾ ਜਿਹਨੂੰ ਨਹੀਂ ਪਤਾ।
ਜੀ।
ਜਦੋਂ ਸੰਗਤ ਕਰਦੇ ਆ, ਗੁਰੂ ਦੀ ਸਿੱਖਿਆ ਮਿਲਦੀ ਹੈ, ਫਿਰ ਉਹ ਜੀਵ ਡਰਦੇ ਨਹੀਂ, ਫਿਰ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ ਤੇ ਮਨ ਸ਼ਬਦ ਵਿੱਚ ਗੁਰੂ ਦੇ ਧਿਆਨ ਲਾ ਕੇ ਫਿਰ ਕੱਲਾ ਕੱਲਾ ਇੱਥੋਂ ਇਹ ਮੂਲੇ ਧਾਰ ਖੋਲਿਆ ਚੱਕਰ ਅੱਗੇ ਚੱਕਰ ਖੁੱਲ ਗਿਆ, ਫਿਰ ਹਿਰਦਾ ਚੱਕਰ ਖੁੱਲ ਗਿਆ ਫਿਰ ਕੱਲੀ ਕੱਲੀ ਆਵਾਜ਼ ਇੱਥੇ ਆਪਣੇ ਜਿਹੜੇ ਖੜ ਚੱਕਰ ਖੁੱਲਣੇ ਨੇ, ਛੇ ਖੜ ਚੱਕਰ ਨੇ, ਇਹਨੂੰ ਕਹਿੰਦੇ ਛੇ ਘਰ, ਛੇ ਗੁਰ, ਛੇ ਉਪਦੇਸ਼, ਇਹਨਾਂ ਚੱਕਰਾਂ ਨੂੰ ਕਿਹਾ।
ਜੀ। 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 ਜੀ।
ਇਹ ਛੇ ਖੜ ਚੱਕਰ ਨੇ। ਛੇ ਖੜ ਚੱਕਰਾਂ ਦੇ ਵਿੱਚੋਂ ਹੁੰਦਾ ਹੋਇਆ ਗੁਰੂ ਦਾ ਸ਼ਬਦ ਜਿਹੜਾ ਹੈ ਇੱਥੇ ਉੱਪਰ ਆ ਜਾਂਦਾ। ਸੁਨ ਮੰਡਲ ਜਿਹਨੂੰ ਬੇਗਮਪੁਰਾ ਕਿਹਾ, ਅਬਚਲ ਨਗਰ ਕਿਹਾ, ਨਿਰਭਉ ਨਗਰ ਕਿਹਾ, ਇੱਥੇ ਉੱਪਰ ਵਾਲੇ ਆਕਾਸ਼ ਵਾਲੇ ਪਾਸੇ ਖੁੱਲਦਾ ਆ।
ਹੂੰ। ਜੀ।
ਇੱਥੇ ਵੀ ਸੁਰਤੀ ਨੂੰ ਕਹੇ ਕਬੀਰ ਮੋਹੇ ਵਿਆਹੇ ਚਲੇ ਹੈ ਪੁਰਖ ਏਕ ਭਵਾਨਾ। ਮਹਾਰਾਜ ਸੁਰਤੀ ਨੂੰ ਵਿਆਹ ਕੇ ਇੱਥੇ ਦਸਵੇਂ ਘਰ ਵਿੱਚ ਲੈ ਆਉਂਦੇ ਨੇ। ਇਸ ਵਿਆਹ ਨੂੰ ਕੌਣ ਕੌਣ ਦੇਖਦੇ ਆ?
ਕੌਣ ਕੌਣ ਦੇਖਦਾ?
ਜਿੱਦਾਂ ਆਪਾਂ ਬਰਾਤੀ ਲਾੜਾ ਚੜ੍ਹਦਾ, ਰਿਸ਼ਤੇਦਾਰ ਮਿੱਤਰ ਸੱਜਣ ਇਕੱਠੇ ਹੁੰਦੇ, ਬਰਾਤੀ ਜਾਂਦੇ ਨੇ।
ਜੀ।
ਮਹਾਰਾਜ ਕਹਿੰਦੇ ਇਸ ਵਿਆਹ ਨੂੰ ਤੇਤੀ ਕਰੋੜ ਦੇਵੀ ਦੇਵਤਾ ਦੇਖਦੇ ਨੇ। ਜਿਹਨੂੰ ਮਹਾਰਾਜ ਸੁਰ ਨਰ ਮੁਨਿ ਜਨ ਕੋਤਕ ਆਏ ਕੋੜ ਤੇਤੀਸ ਉਜਾਨਾ, ਕਹਿ ਕਬੀਰ ਮੋਹੇ ਵਿਆਹੇ ਚਲੇ ਹੈ ਪੁਰਖ ਏਕ ਭਵਾਨਾ। ਜਿਹੜੇ ਸੂਖਮ ਰੂਹਾਂ ਨੇ, ਇੱਕ ਹੈ ਆਹ ਸਰੀਰ,
ਜੀ।
ਇਹ ਅਸਥੂਲ ਹੈ, ਇੱਕ ਹੈ ਸੂਖਮ।
ਹੂੰ।
ਸੂਖਮ ਮੈਂ ਅਸਥੂਲਾ, ਸੂਖਮ ਦੇ ਵਿੱਚ ਇਹ ਅਸਥੂਲ ਹੈ, ਇਹਦੇ ਵਿੱਚ ਵੀ ਸੂਖਮ ਹੈ। ਸੂਖਮ ਮੂਰਤ ਨਾਮ ਨਿਰੰਜਨ ਕਾਇਆ ਆਕਾਰ ਆਕਾਰ। ਉਹ ਜਿਹੜੀਆਂ ਸੂਖਮ ਰੂਹਾਂ ਨੇ, ਦੇਵਲੋਕ ਦੀਆਂ ਰੂਹਾਂ ਨੇ, ਉਹ ਇਸ ਵਿਆਹ ਨੂੰ ਦੇਖਦੀਆਂ ਨੇ। ਤੇਤੀ ਕਰੋੜ ਦੇ ਦੇਵੀ ਦੇਵਤਾ ਸੁਨ ਵਿੱਚ ਸਮਾਏ ਹੋਏ ਨੇ, ਉਹ ਇਸ ਵਿਆਹ ਨੂੰ ਦੇਖਦੇ ਨੇ।
ਜੀ।
ਇਹ ਉਹ ਫਿਰ ਨਾਲ ਜਦੋਂ ਸ਼ਬਦ ਪ੍ਰਗਟ ਹੁੰਦਾ, ਇੱਥੇ ਖੁਸ਼ਬੂ ਆਉਣੀ ਵੀ ਸ਼ੁਰੂ ਹੁੰਦੀ ਹੈ।
ਅੱਛਾ ਜੀ।
ਹਾਂ, ਮਹਿਕਾਂ ਆਉਂਦੀਆਂ ਨੇ ਤੇ ਸ਼ਬਦ ਪ੍ਰਗਟ ਹੋਣ ਦੇ ਨਾਲ ਖੁਸ਼ਬੂ ਆਉਂਦੀ ਹੈ, ਪ੍ਰਕਾਸ਼ ਨਾਲ ਨਾਲ ਚੱਲਦਾ ਹੈ।
ਜੀ।
ਇਹਨੂੰ ਮਹਾਰਾਜ ਨੇ ਜਿੱਦਾਂ ਬੋਦੀ ਵਾਲਾ ਤਾਰਾ ਨਹੀਂ ਉਹ ਕਿਤੇ ਦੇਖਿਆ ਹੋਣਾ, ਆਕਾਸ਼ ਵਿੱਚ ਇੱਕ ਤਾਰਾ ਟੁੱਟਦਾ, ਲੰਬੀ ਲਾਈਟ ਛੱਡਦਾ।
ਹਾਂਜੀ। ਹਾਂਜੀ। ਜੀ।
ਇਹਨੂੰ ਮਹਾਰਾਜ ਜੀ ਨੇ ਫਿਰ ਪ੍ਰੈਕਟੀਕਲ ਉਦਾਹਰਨਾਂ ਦੇ ਦਿੱਤੀਆਂ ਨਾ, ਕਿੱਦਾਂ ਦਾ ਆਪਣੇ ਚੱਲੇਗਾ ਅੰਦਰ ਦਾ ਖੇਡ, ਕਿੱਦਾਂ ਹੋਏਗੀ ਇਹ ਸਾਰਾ ਅੰਦਰੋਂ, ਕਿੱਦਾਂ ਖੁੱਲੇਗਾ ਕੁੰਡਲਨੀ ਦਾ, ਕਿੱਦਾਂ ਚੱਲੇਗਾ।
ਜੀ।
ਉਹ ਫਿਰ ਦੱਸਦੇ ਨੇ, ਕਹਿੰਦੇ ਤਾਰਾ ਚੜਿਆ ਲੰਬਾ ਕਿਉ ਨਦਰ ਨਿਹਾਲਿਆ ਰਾਮ, ਸੇਵਕ ਪੂਰ ਕਰਮਾ ਸਤਿਗੁਰ ਸ਼ਬਦ ਦਿਖਾਲਿਆ ਰਾਮ।
ਹੂੰ। ਜੀ। ਜੀ।
ਇੱਥੋਂ ਵੀ ਸ਼ਬਦ ਦੁਆਰਾ ਸ਼ਬਦ ਪ੍ਰਗਟ ਹੋ ਗਿਆ ਤੇ ਸ਼ਬਦ ਨੇ ਕੱਲਾ ਕੱਲਾ ਖੜ ਚੱਕਰ ਖੋਲ ਦਿੱਤਾ। ਕੱਲੇ ਕੱਲੇ ਖੜ ਚੱਕਰ 'ਚ ਲਹਿਦਾ ਲਹਿਦਾ ਆਵਾਜ਼ ਹੈ ਸ਼ਬਦਾਂ ਦੀ। ਇੱਥੇ ਸੱਤਵੀਂ ਸਟੇਜ ਤੇ ਜਾ ਕੇ, ਇਹ ਛੇ ਤੋਂ ਅੱਗੇ ਸੱਤਵੀਂ ਸਟੇਜ ਤੇ ਜਾ ਕੇ ਇੱਕ ਰਸ ਹੋ ਜਾਂਦਾ, ਜਿਹਨੂੰ ਕਹਿੰਦੇ ਬਾਜੇ ਅਨਹਦ ਤੂਰੇ।
ਜੀ। ਹੂੰ।
ਤੂਰ ਵੱਜਦਾ ਹੈ, ਬਹੁਤ ਭਾਰੀ ਆਵਾਜ਼ ਹੋ ਜਾਂਦੀ ਹੈ, ਇੰਨੀ ਕੁ ਭਾਰੀ ਹੋ ਜਾਂਦੀ ਤੁਹਾਡੇ ਜਦੋਂ ਮਾਲਕ ਨੇ ਤੁਹਾਨੂੰ ਇੱਥੇ ਵਿਆਹੁਣ ਵਾਸਤੇ ਆਉਣਾ ਆ, ਇਹ ਪੂਰੇ ਖੜ ਚੱਕਰ ਤੁਹਾਡੇ ਮੇਰਦੰਡ ਹਿੱਲੇਗੀ, ਤੁਹਾਨੂੰ ਪਤਾ ਲੱਗੇਗਾ, ਨਾਭੀ ਜਿਹੜੀ ਅੰਦਰ ਬਾਹਰ ਹੋਏਗੀ, ਪੂਰਾ ਪਤਾ ਲੱਗੇਗਾ ਤੇ ਮਾਲਕ ਸਾਡੇ ਅੰਦਰ ਵਿਆਹੁਣ ਵਾਸਤੇ ਆ ਗਿਆ।
ਦੂਰ। ਜੀ।
ਉਸ ਵੇਲੇ ਧਿਆਨ ਅਸੀਂ ਸ਼ਬਦ ਵਿੱਚ ਲਾਉਣਾ ਹੁੰਦਾ, ਮਾਲਕ ਦੀ ਆਵਾਜ਼ ਵਿੱਚ।
ਜੀ।
ਸ਼ਬਦ ਹੈ ਮਾਲਕ।
ਜਦੋਂ ਮਾਲਕ ਦੀ ਸ਼ਬਦ ਦੀ ਆਵਾਜ਼ ਵਿੱਚ ਧਿਆਨ ਲਾਇਆ ਤੇ ਮਾਲਕ ਗੱਜਦੇ ਇੱਥੇ ਫਿਰ ਆਪਣੇ ਦਸਵੇਂ ਘਰ ਦੇ ਵਿੱਚ ਲਾਇਆ। ਇਹਨੂੰ ਕਹਿੰਦੇ ਸਹੁਰਾ ਘਰ, ਇਹਨੂੰ ਕਹਿੰਦੇ ਨੇ ਪੇਕਾ ਘਰ।
ਹੂੰ।
ਪੇਕੇ ਘਰ ਦੇ ਵਿੱਚੋਂ ਸੁਰਤੀ ਨੂੰ ਵਿਆਹ ਕੇ ਇੱਥੇ ਬੇਨਤੀਆਂ ਸੀ ਕਰਦੇ ਸੀ, ਇੱਥੇ ਬੈਠੇ ਆਸਣ ਲਾਏ, ਇੱਥੇ ਬੇਨਤੀਆਂ ਕੀਤੀਆਂ ਸੁਰਤੀ ਨੇ, ਕਿਉਂਕਿ ਬਰਾਗ ਦੇ ਵਿੱਚ ਆ ਕੇ ਸਾਚ ਭੇਟ ਬੈਸਣ ਕੋ ਥਾਉ ਸਤ ਸੰਤੋਖ ਹੋਵੇ ਅਰਦਾਸ, ਤਾਂ ਸੁਣੋ ਸੱਦ ਬਹਾਲੇ ਪਾਸ।
ਵਿਰਾਗ ਕੀਤਾ।
ਇੱਥੇ ਮੁੱਖ ਨਾ ਬੋਲ ਕੇ ਨਹੀਂ ਅਰਦਾਸ ਹੁੰਦੀ, ਸੁਰਤੀ ਦੁਆਰਾ ਅਰਦਾਸਾਂ ਚੱਲਦੀਆਂ ਨੇ।
ਜੀ।
ਮਨ ਬੇਨਤੀਆਂ ਕਰਦਾ ਸੁਰਤੀ ਰੂਪ ਹੋ ਕੇ, ਸੱਚੇ ਪਾਤਸ਼ਾਹ ਕਿਰਪਾ ਕਰੋ, ਕਈ ਯੁਗ ਹੋ ਗਏ ਬਹੁਤ ਜਨਮ ਵਿਛਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ।
ਹੂੰ। ਹੂੰ। ਇਹ ਜਨਮ ਤੁਮਾਰੇ ਲੇਖੇ।
ਫਿਰ ਬੇਨਤੀ ਕਰਦਾ, ਕਰ ਮਿੰਨਤ ਕਰ ਜੋਦੜੀ, ਮੈਂ ਪ੍ਰਭ ਮਿਲਣੇ ਕਾ ਜਾਓ। ਫਿਰ ਬੇਨਤੀ ਕਰਦਾ, ਮਹਾਰਾਜ ਮੇਰੇ ਕੋ ਹੁਣ ਰਿਹਾ ਨਹੀਂ ਜਾਂਦਾ, ਤੇਰੇ ਦਰਸ਼ਨਾਂ ਨੂੰ ਇਹ ਨੇਤਰ ਤਰਸ ਰਹੇ ਨੇ ਦੀਦਾਰ ਕਰਨ ਵਾਸਤੇ, ਤੇਰੀ ਆਵਾਜ਼ ਸੁਣਨ ਵਾਸਤੇ ਮੇਰੇ ਸਰਵਣ ਤਰਸ ਰਹੇ ਨੇ, ਮੈਨੂੰ ਕਿਰਪਾ ਕਰ ਦਰਸ਼ਨ ਦਿਓ, ਕਿ ਜਿੰਨਾ ਤੱਕ ਤੂੰ ਦਰਸ਼ਨ ਨਹੀਂ ਦਿੰਦਾ ਮੇਰੀ ਬੰਦ ਖਲਾਸੀ ਨਹੀਂ ਹੋਣੀ। ਮਹਾਰਾਜ ਮੈਂ ਮੈਂ ਜੀਵਨ ਮੁਕਤ ਨਹੀਂ ਹੋ ਸਕਦਾ, ਚੁਰਾਸੀ ਦਾ ਗੇੜ ਤੋਂ ਖਤਮ ਨਹੀਂ ਹੋ ਸਕਦਾ ਮੇਰੇ ਮਨ ਤੇ ਜਿਹੜਾ ਲੱਗਾ, ਤੁਸੀਂ ਕਿਰਪਾ ਕਰੋ। ਜਦੋਂ ਬਰਾਗ ਨਾਲ ਸੁਰਤੀ ਮਨ ਬਰਾਗ ਬਰਾਗੀ ਹੋ ਜਾਂਦਾ, ਇੰਨਾ ਬਰਾਗ ਹੋ ਜਾਂਦਾ ਕਿ ਸਰੀਰ ਛੱਡਣ ਤੇ ਤਿਆਰ ਹੋ ਜਾਂਦਾ। ਮਾਲਕ ਨੂੰ ਪਤਾ ਲੱਗ ਗਿਆ ਪਿਤਾ ਜੀ ਅੰਤਰਜਾਮੀ ਹੈ, ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ, ਕਿ ਬੱਚਾ ਮੇਰੇ ਲਈ ਹੁਣ ਉਹਦੇ ਤੇ ਕੋਈ ਦੂਜੀ ਆਸ ਨਹੀਂ ਰਹਿ ਗਈ, ਮੇਰੇ ਲਈ ਤੜਫਦਾ, ਉਹ ਚ ਸੰਸਾਰ ਦੀ ਕੋਈ ਇੱਛਾ ਕੋਈ ਭਾਵਨਾ ਖਤਮ ਹੋ ਜਾਂਦਾ ਸਭ ਕੁਝ।
ਜੀ। ਹੂੰ।
ਕੇਵਲ ਤੇ ਕੇਵਲ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ, ਮੈਨੂੰ ਤੂੰ ਚਾਹੀਦਾ, ਮੈਨੂੰ ਕੋਈ ਰਾਜ ਭਾਗ, ਸੰਸਾਰ ਦੀ ਵਡਿਆਈ, ਸੰਸਾਰ ਦਾ ਮੋਹ ਮਾਣ ਨਹੀਂ ਚਾਹੀਦਾ, ਮੈਨੂੰ ਕੇਵਲ ਤੇ ਕੇਵਲ ਤੇਰੇ ਚਰਨਾਂ ਦੀ ਪ੍ਰੀਤ ਚਾਹੀਦੀ ਹੈ।
ਹੂੰ। ਹੂੰ। ਜੀ। ਜੀ।
ਜਦੋਂ ਮਾਲਕ ਦੇਖ ਲਿਆ ਬੱਚਾ ਵੈਰਾਗੀ ਹੋ ਗਿਆ ਇੱਥੇ ਬੈਠਾ, ਕਿੰਨਾ ਵੈਰਾਗ ਕਰਦਾ। ਫਿਰ ਅੱਠ ਪਹਿਰ ਬਾਬਾ ਕਬੀਰ ਜੀ ਨੇ ਦੱਸਿਆ, ਆਠ ਪਹਿਰ ਅਰਾਧੀਏ ਪੂਰਨ ਸਤਿਗੁਰ ਗਿਆਨ। ਫਿਰ ਸੁਰਤੀ ਅੱਠੇ ਪਹਿਰ ਬਰਾਤ ਕਰ ਬਰਾਗ ਕਰਦੀ, ਚਾਰ ਪਹਿਰ ਦਿਨ ਦੇ ਆ, ਚਾਰ ਪਹਿਰ ਰਾਤ ਦੇ ਆ।
ਚਾਰ ਰਾਤ।
ਇੱਥੇ ਬਰਾਗੀ ਹੋ ਜਾਂਦੀ, ਵਾਹ ਗੁਰੂ ਵਾਹ, ਇੰਨਾ ਬਰਾਗ ਇੱਥੇ ਛਿੜ ਜਾਂਦਾ ਜਿਹੜਾ ਅਸੀਂ ਬੋਲ ਕੇ ਬਿਆਨ ਨਹੀਂ ਕਰ ਸਕਦੇ, ਕੋਈ ਇੰਨਾ ਉਹ ਬਰਾਗ ਕਰਦੀ ਏ। ਮਾਲਕ ਫਿਰ ਰਿਹਾ ਨਹੀਂ ਜਾਂਦਾ। ਮਾਂ ਬੱਚਾ ਬਰਾਗ ਕਰਦਾ ਹੋਵੇ ਛੋਟਾ ਤੇ ਮਾਂ ਕੋ ਰਿਹਾ ਜਾਂਦਾ?
ਨਹੀਂ।
ਹਰ ਜੀ ਮਾਤਾ ਹਰ ਜੀ ਪਿਤਾ, ਉਹ ਸਾਡੇ ਮਾਤਾ ਪਿਤਾ ਆ। ਬੱਚਾ ਦੇਖ ਬਰਾਗੀ ਹੋ ਗਿਆ ਮੈਨੂੰ ਮਿਲਣ ਵਾਸਤੇ, ਫਿਰ ਮਾਤਾ ਪਿਤਾ ਆਪਣੇ ਬੱਚੇ ਨੂੰ ਲੈਣ ਵਾਸਤੇ ਇਸ ਪੇਕੇ ਘਰ ਵਿੱਚ ਇਹ ਜਿਹੜੇ ਨੌ ਦੁਆਰਾਂ ਦਾ ਸਰੀਰ ਇਹਦੇ ਵਿੱਚ ਆਉਂਦੇ ਆ, ਇੱਥੇ ਆ ਕੇ ਗੱਜਦੇ ਨੇ, ਬੋਲਦੇ ਨੇ।
ਆਉਂਦੇ ਜੀ। ਹੂੰ।
ਇੱਥੋਂ ਜਿੱਦਾਂ ਜਿੱਦਾਂ ਬੋਲਦੇ ਨੇ, ਇਹ ਉਹ ਕੁੰਡਲੀ ਦਾ ਜਿਹੜਾ ਉਹ ਸੁੰਗੜੇ ਹੋਏ ਛੇਕ ਨੇ, ਜਿਹੜੀ ਸੁਖਮਨ ਨਾੜੀ ਹੈ, ਬਾਲ ਤੋਂ ਬਰੀਕ ਹੈ, ਉਹ ਸੁੰਗੜ ਗਏ ਨੇ।
ਜੀ। ਜੀ।
ਉਹ ਜਦੋਂ ਖੁੱਲ੍ਹਦੇ ਨੇ, ਜਿੱਦਾਂ ਜਿੱਦਾਂ ਖੁੱਲ੍ਹਦੇ ਨੇ ਤੇ ਉਦੋਂ ਉੱਦਾਂ ਉਹਦੇ ਵਿੱਚੋਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਪ੍ਰਕਾਸ਼ ਨਿਕਲਣਾ ਸ਼ੁਰੂ ਹੋ ਜਾਂਦਾ ਹੈ।
ਉਹਨਾਂ ਆਵਾਜ਼ਾਂ ਨੂੰ ਅਨਹਦ ਨਾਦ ਕਹਿੰਦੇ।
ਹਾਂ, ਅਨਹਦ ਕਿਹਾ, ਉਹ ਅਨਹਦ ਤੋਂ ਨਾ ਕਿਹਾ। ਅਨਹਦ ਬਾਣੀ ਨਾਦ ਵਜਾਇਆ, ਅਨਹਦ ਬਾਣੀ ਤੋਂ ਅੱਗੇ ਨਾਦ ਵੱਜਦਾ ਹੈ।
ਦੇਖੋ ਕਿੰਨੀ ਬਰੀਕੀ ਦੇ ਵਿੱਚ ਸੰਤਾਂ ਭਗਤਾਂ ਨੇ ਖੋਜ ਕੀਤੀ।
ਉਹਦੀ ਆਵਾਜ਼ ਕਿਹੋ ਜਿਹੀ ਹੁੰਦੀ ਹੈ? ਜੀ।
ਅਨਹਦ ਬਾਣੀ ਸਹਿਜ ਧੁਨ ਵੀ ਚੱਲਦੀ ਹੈ। ਬਹੁਤ ਸਾਰੇ ਸ਼ਬਦ ਨੇ, ਇੱਕ ਸ਼ਬਦ ਨਹੀਂ ਆਪਣੇ ਘਰ ਦੇ ਵਿੱਚ, ਮਾਲਕ ਦੇ ਘਰ ਵਿੱਚ ਬਹੁਤ ਸਾਰੇ ਸ਼ਬਦ ਵੱਜ ਰਹੇ ਨੇ।
ਜੀ।
ਪੰਜ ਸ਼ਬਦ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਬਾਜੇ, ਕਲਾ ਜਿਤ ਕਾ ਧਾਰੀਆ, ਪੰਜ ਦੂਤ ਵਸ ਕੀਤੇ, ਕਾਲ ਕੰਟਕ ਮਾਰਿਆ। ਜਦੋਂ ਖੜ ਚੱਕਰਾਂ ਵਿੱਚ ਪੰਜ ਵੱਜਦੇ ਨੇ, ਫਿਰ ਪੰਜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਵਸ ਵਿੱਚ ਆ ਜਾਂਦੇ ਨੇ। ਇੱਥੇ ਥੋੜਾ ਆਪਾਂ ਨੂੰ ਨਾ ਜਾਣੀ ਕਿ ਦਿਖਾਵਾ ਨਹੀਂ ਮਾਲਕ ਨੂੰ, ਮਾਲਕ ਲਈ ਬਾਅਦ ਆਪਾ ਸਮਰਪਣ ਕਰਨਾ ਪੈਣਾ।
ਹੂੰ।
ਆਪਾ ਸਮਰਪਣ ਕਿ ਮਹਾਰਾਜ ਹੁਣ ਮੈਂ ਤੇਰਾ ਹੀ ਹਾਂ, ਮੂੰਹੋਂ ਕਲਮੀ ਨਹੀਂ, ਅੰਦਰੋਂ ਹਿਰਦੇ ਤੋਂ ਕਿ ਮਹਾਰਾਜ ਹੁਣ ਮੈਂ ਤੇਰਾ ਹੀ ਹਾਂ। ਅਬ ਹਮ ਚੱਲੀ ਠਾਕਰ ਪੈ ਹਾਰ, ਕਿ ਮਹਾਰਾਜ ਮੈਂ ਤੇਰੇ ਦੁਆਰੇ ਢਹਿ ਪਿਆ, ਕਿਰਪਾ ਕਰ ਮੇਰੀ ਟੁੱਟੀ ਗੰਢ ਲਓ, ਮੈਨੂੰ ਆਪਣੇ ਚਰਨੀ ਲਾ ਲਓ।
ਹੂੰ।
ਤੇ ਫਿਰ ਜਦੋਂ ਇਦਾਂ ਬੇਨਤੀਆਂ ਕਰਦੇ ਆ ਕਿ ਮੈਂ ਹੁਣ ਮੈਨੂੰ ਸੰਸਾਰ ਦੀ ਮੇਰੀ ਕੋਈ ਇੱਛਾ ਨਹੀਂ, ਫਿਰ ਮਾਲਕ ਨੂੰ ਪ੍ਰਤੀਤ ਆ ਜਾਂਦੀ ਹੈ, ਇੱਕ ਦਰ ਛੱਡ ਕੇ ਨਹੀਂ ਜਾਵੇਗਾ, ਬੱਚਾ ਹੁਕਮ ਦੇ ਵਿੱਚ ਆ ਗਿਆ।
ਜੀ। ਜੀ।
ਇੱਥੇ ਹੀ ਅੰਮ੍ਰਿਤ ਰਸ ਆਉਂਦਾ, ਨਾਭ ਘਾਟ ਤੇ ਬੈਠੇ ਇੱਥੋਂ ਵੀ ਅੰਮ੍ਰਿਤ ਰਸ ਆਉਂਦਾ, ਇੱਥੇ ਵੀ ਬੈਠੇ ਨੂੰ ਅੰਮ੍ਰਿਤ ਰਸ ਆਉਂਦਾ। ਸ਼ਬਦ ਸੁਣਦੇ ਆ, ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੇ ਸੁਣ ਸ਼ਬਦ ਵਿਚਾਰਾ। ਸ਼ਬਦ ਚੱਲ ਰਿਹਾ, ਆਸਣ ਸ਼ਬਦ ਵਿੱਚ ਲੱਗ ਗਿਆ, ਵਿਚਾਰਾਂ ਤੋਂ ਰਹਿਤ ਹੋਇਆ, ਸੁਣ ਵਿੱਚ ਗਿਆ, ਸ਼ਬਦ ਤੇ ਆਸਣ ਲੱਗਾ।
ਜੀ।
ਇੱਥੋਂ ਆ ਆਪਣੇ ਦਾੜਾਂ ਆ, ਦਾੜਾਂ ਰਾਹੀਂ ਅੰਮ੍ਰਿਤ ਆਏਗਾ, ਕਾਂ ਆ, ਕਾਂ ਰਾਹੀਂ ਆਏਗਾ, ਉੱਪਰਲੀਆਂ ਦਾੜਾਂ ਰਾਹੀਂ। ਆਪਣੇ ਦਸਮ ਦਵਾਰ ਇੱਕ ਕਨੈਕਸ਼ਨ ਹੈ ਨਾ।
ਮੂੰਹ ਦੇ ਵਿੱਚ ਅੰਮ੍ਰਿਤ ਫੀਲ ਹੁੰਦਾ ਜੀ?
ਹਾਂ, ਮਿੱਠਾ ਆ ਜਿਹੜਾ ਲਿਵ ਆ, ਹੁਣ ਬੱਕ ਬੱਕੀ ਤੁਹਾਨੂੰ ਲੱਗਦੀ ਹੈ।
ਜੀ।
ਜਦੋਂ ਤੁਸੀਂ ਉਹ ਬਰਾਗ ਵਾਲੀ ਅਵਸਥਾ ਪਰ ਮਹਾਰਾਜ ਨੇ ਨਿਸ਼ਾਨੀ ਤਾਂ ਕੁਝ ਪ੍ਰਗਟ ਕਰਨੀ ਨਾ ਆਪਣੇ ਆਉਣ ਤੋਂ ਪਹਿਲਾਂ। ਸਹਿਜ ਆਨੰਦ ਹੋਆ ਬਡਭਾਗੀ, ਮਨ ਹਰ ਹਰ ਮੀਠਾ ਲਾਇਆ।
ਹੂੰ।
ਜਦੋਂ ਕੜਮਾਈ ਪੈਂਦੀ ਨਾ, ਪਹਿਲਾਂ ਉਹ ਮਿੱਠਾ ਮੂੰਹ ਦੇ ਵਿੱਚ ਪਾਉਂਦੇ ਆ।
ਹੂੰ।
ਮਾਲਕ ਵੀ ਜਦੋਂ ਆਉਂਦਾ ਪਹਿਲਾਂ ਰਸ ਚਲਾਉਂਦਾ, ਸ਼ਬਦ ਦੇ ਨਾਲ ਰਸ ਵੀ ਚੱਲਦਾ, ਮਹਿਕਾਂ ਵੀ ਆਉਂਦੀਆਂ, ਖੁਸ਼ਬੂ ਵੀ ਚੱਲਦੀ ਹੈ ਮਹਾਰਾਜ ਦੀ ਕਿਰਪਾ ਦੇ ਨਾਲ, ਮਹਿਕ ਵੀ ਆਉਂਦੀ ਹੈ ਸ਼ਬਦ ਦੇ ਵਿੱਚੋਂ, ਤੇ ਨਾਲ ਨਾਲ ਉਹ ਇੰਨਾ ਕੁ ਆਨੰਦ ਬਣਦਾ ਇਸ ਦੁਨੀਆ, ਉਹ ਬਿਆਨ ਨਹੀਂ ਕੀਤਾ ਜਿੱਦਾਂ ਕਿਹੋ ਜਿਹਾ ਆਨੰਦ ਹੈ।
ਸਰੀਰ। ਹੂੰ।
ਜੇ ਤੁਸੀਂ ਪੁੱਛੋਗੇ ਕਿ ਦੁਨੀਆ ਦੀ ਦੌਲਤ ਇੱਕ ਪਾਸੇ ਰੱਖ ਦਿਓ,
ਹੂੰ।
ਪੂਰੇ ਬ੍ਰਹਿਮੰਡ ਦੀ ਦੌਲਤ ਇੱਕ ਪਾਸੇ ਰੱਖ ਦਿਓ, ਤਾਂ ਵੀ ਉਸ ਆਨੰਦ ਦੇ ਬਰੋਬਰ ਨਹੀਂ ਹੈਗੀ। ਇੰਨਾ ਉਹ ਆਨੰਦ ਹੈ, ਇੰਨਾ ਉਹ ਨਾਮ ਦੀ ਖੁਮਾਰੀ ਜਦੋਂ ਚੜ੍ਹ ਜਾਂਦੀ ਹੈ, ਫਿਰ ਉਹ ਹਰ ਵੇਲੇ ਉਹਦੀ ਚਾਲ ਬਦਲ ਜਾਂਦੀ ਹੈ, ਉਹਦੀ ਦੇਖਣੀ ਬਦਲ ਜਾਂਦੀ ਹੈ, ਉਹਦੀ ਸੁਣਨੀ ਬਦਲ ਜਾਂਦੀ।
ਹੂੰ।
ਮਹਾਰਾਜ ਕਿਹਾ ਨਾ, ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ, ਭਗਤਾਂ ਕੀਰੀ ਬਿਖਮ ਮਾਰਗ ਚੱਲਣਾ, ਲਬ ਲੋਭ ਹੰਕਾਰ ਤਾ ਤ੍ਰਿਸ਼ਨਾ ਬਹੁਤਾ ਨਹੀਂ ਬੋਲਣਾ।
ਹੂੰ।
ਸੰਸਾਰ ਦੀਆਂ ਫਿਰ ਗੱਲਾਂ ਉਹਨਾਂ ਨੂੰ ਚੰਗੀਆਂ ਨਹੀਂ ਲੱਗਦੀਆਂ। ਉਹ ਕਹਿੰਦਾ ਕਿਹੜੀ ਕਰੀ ਹੋਵੇ, ਮੈਂ ਬੈਠਾ ਚੌਂਕੜਾ ਲਾ ਕੇ ਆਪਣੇ ਮਾਤਾ ਪਿਤਾ ਨਾਲ ਗੱਲਬਾਤ ਕਰਾਂ, ਸੁੰਨ ਮੰਡਲ ਚੱਲਾਂ, ਆਪਣੇ ਮਾਤਾ ਪਿਤਾ ਨਾਲ ਮੈਂ ਵਿਚਾਰ ਕਰਾਂ, ਉਹਦੀ ਸੇਵਾ ਕਰਾਂ।
ਗੱਲ ਕਰਦੇ ਨੇ ਉਹ?
ਪਿਤਾ ਜੀ ਗੱਲ ਕਰਦੇ ਨੇ, ਮਹਾਰਾਜ ਗੁਰਬਾਣੀ ਦੇ ਵਿੱਚ ਦੱਸਿਆ ਹੈ ਸਾਰਾ ਖੇਡ ਕਿ ਜਦੋਂ ਮਨ ਦਸਮ ਘਰ ਦੇ ਵਿੱਚ ਜਾਂਦਾ ਹੈ ਤੇ ਮਹਾਰਾਜ ਅਨਹਦ ਰੂਪ ਤਾਂ ਮਹਾਰਾਜ ਦੀ ਭਾਸ਼ਾ ਹੈ ਹੀ ਹੈ।
ਜੀ।
ਜੇ ਸਾਡੇ ਮਨ ਦੀ ਇੱਛਾ ਹੈ ਕਿ ਮਹਾਰਾਜ ਅਨਹਦ ਮੈਨੂੰ ਸਮਝ ਨਹੀਂ ਆਉਂਦਾ, ਤੁਸੀਂ ਮੇਰੀ ਭਾਸ਼ਾ ਵਿੱਚ ਮੈਨੂੰ ਸਮਝਾਓ, ਤੇ ਮਹਾਰਾਜ ਸਾਡੀ ਭਾਸ਼ਾ ਵਿੱਚ ਵੀ, ਜਿਹੜੀ ਵੀ ਭਾਸ਼ਾ 'ਚ ਸਾਨੂੰ ਆਉਂਦੀ ਹੈ, ਸਾਡੀ ਭਾਸ਼ਾ ਵਿੱਚ ਵੀ ਸਾਨੂੰ ਸਮਝਾ ਸਕਦੇ ਆ।
ਹੂੰ
ਸਾਡੀ ਭਾਸ਼ਾ ਨੂੰ ਵੀ ਗੱਲਬਾਤ ਹੁੰਦੀ, ਜਿੱਦਾਂ ਭਗਤ ਨਾਮਦੇਵ ਜੀ ਨੌ ਦਰਾਂ ਨੂੰ ਛੱਡ ਕੇ ਦਸਮ ਘਰ 'ਚ ਬੈਠੇ ਬੇਗਮਪੁਰੇ ਦੇ ਵਿੱਚ।
ਜੀ ਜੀ।
ਜਦੋਂ ਦਰ ਤੇ ਬੈਠੇ ਤੇ ਮਾਲਕ ਨੇ ਪੁੱਛਿਆ, ਤੂੰ ਕੁੰਨ ਰੇ? ਮੈਂ ਜੀ ਨਾਮਾ। ਕਹਿੰਦੇ ਮੈਂ ਜੀ ਨਾਮਾ ਆ ਗਿਆ, ਨਾਮਾ ਆ। ਹਉ ਜੀ ਕਾਰਨਾ ਜੰਮ ਨਿਵਾਰਨਾ। ਤੇ ਜਦੋਂ ਇਦਾਂ ਹੀ ਆਪਾਂ ਨੂੰ ਮਹਾਰਾਜ ਅੰਦਰ ਜਾ ਕੇ ਫਿਰ ਆਪਣਾ ਗੱਲਬਾਤ ਹੋਏਗੀ। ਭਗਤਾਂ ਸੰਗ ਪ੍ਰਭ ਗੋਸ਼ਟ ਕਰ, ਗੱਲਬਾਤ ਮਾਲਕ ਆਪਣੇ ਬੱਚੇ ਦੇ ਨਾਲ ਗੱਲਬਾਤ ਕਰਦਾ।
ਜਦੋਂ ਤੁਸੀਂ ਧਿਆਨ 'ਚ ਪਹੁੰਚੇ, ਅਕਾਲ ਨਾਲ ਤੁਹਾਡੀ, ਤੁਸੀਂ ਮਿਲੇ ਅਕਾਲ ਨੂੰ, ਗੱਲਬਾਤ ਹੋਈ ਤੁਹਾਡੀ?
ਹੂੰ ਹਾਂ, ਮਹਾਰਾਜ ਕਿਰਪਾ ਦਇਆ ਗੱਲਬਾਤ, ਜਿੱਦਾਂ ਤੁਸੀਂ ਮੇਰੇ ਨਾਲ ਬਹਿ ਕੇ ਇਦਾਂ ਇੰਟਰਵਿਊ ਤੁਸੀਂ ਕਰ ਰਹੇ ਆ, ਇੱਦਾਂ ਮਾਲਕ ਫਿਰ ਆਪਣੇ ਬੱਚੇ ਨਾਲ ਗੱਲਬਾਤ ਕਰਦਾ।